ਦੇਖੋ, ਐਦਾਂ ਦੀ ਤਰਾਸਦੀ, ਐਦਾਂ ਦਾ ਨਿਗਾਰ ਕਦੀ ਖਾਲਸੇ ਦੇ ਇਤਿਹਾਸ ਵਿੱਚ ਨਹੀਂ ਆਇਆ। ਅੰਗਰੇਜ਼ਾਂ ਵੇਲੇ ਵੀ ਆਪਾਂ ਇੰਨੇ ਕਮਜ਼ੋਰ ਨਹੀਂ ਸੀ ਹੋਏ ਰਾਜਸੀ ਤੌਰ ਤੇ ਜਾਂ ਧਾਰਮਿਕ ਤੌਰ ਤੇ। ਮੁਗਲਾਂ ਵੇਲੇ ਵੀ ਆਪਾਂ ਲੜਦੇ ਰਹੇ, ਮੁਗਲ ਵੀ ਡਰਦੇ ਸੀ ਆਪਣੇ ਤੋਂ, ਪੁੱਛਦੇ ਹੁੰਦੇ ਸੀ ਕਿੱਥੋਂ ਅਬਦਾਲੀ ਵਾਲੇ ਵਰਗੇ ਬੰਦੇ ਕਿੱਥੋਂ ਆਉਂਦੇ ਨੇ, ਇਹ ਸਿੰਘ ਸਾਨੂੰ ਲੁੱਟ ਕੇ ਲੈ ਜਾਂਦੇ ਆ, ਇਹ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਨੇ, ਛੋਲੇ ਖਾ ਕੇ ਪਾਣੀ ਪੀ ਕੇ ਇਹ ਗੁਜ਼ਾਰਾ ਕਰਦੇ ਨੇ। ਲੇਕਿਨ ਉਦੋਂ ਵੀ ਆਪਣੀ ਸ਼ਕਤੀ ਸੀ। ਅੱਜ ਨਾ ਤਾਂ ਦਿੱਲੀ ਪੁੱਛੇ ਆਪਣ ਆਪਾਂ ਨੂੰ, ਨਾ ਚੰਡੀਗੜ੍ਹ 'ਚ ਕੋਈ ਆਪਣੀ ਗੱਲ ਆ। ਪੰਜਾਬ ਵਿੱਚ ਆਪਾਂ ਖੇਰੂ ਖੇਰੂ ਹੋ ਗਏ ਤੇ ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਹੁਣ ਸਮਾਂ ਇੰਨਾ ਨਹੀਂ ਕੱਲੀ ਕੱਲੀ ਗੱਲ ਤੁਹਾਡੇ ਨਾਲ ਵਿਸਤਾਰ ਨਾ ਕਰੀਏ, ਲੇਕਿਨ ਇਹ ਜਿਹੜੀ ਗਾਥਾ ਸ਼ੁਰੂ ਹੁੰਦੀ ਹੈ ਖਾਲਸਾ ਜੀ ਦੋ ਹਜ਼ਾਰ ਪੰਦਰਾਂ ਦੀ, ਜਦੋਂ ਬੇਅਦਬੀ ਹੋਈ। ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਮਾਨਵਤਾ ਦੇ ਗੁਰੂ ਨੇ, ਆਪਾਂ ਤਾਂ ਮੰਨਦੇ ਹੀ ਆ, ਲੇਕਿਨ ਜਿਹਨੂੰ ਵੀ ਗੁਰੂ ਸਾਹਿਬ ਦੇ ਫਲਸਫੇ ਬਾਰੇ, ਗੁਰੂ ਸਾਹਿਬ ਦੀ ਸਿੱਖਿਆ ਬਾਰੇ ਜਿਹਨੂੰ ਜਾਣਕਾਰੀ ਮਿਲਦੀ ਹੈ, ਚਾਹੇ ਉਹ ਅੰਗਰੇਜ਼ ਹੋਵੇ, ਅਫਰੀਕਨ ਹੋਵੇ ਜਾਂ ਚਾਈਨਾ ਦਾ ਹੋਵੇ, ਕਿਸੇ ਮੁਲਕ ਦਾ ਹੋਵੇ, ਉਹ ਗੁਰੂ ਸਾਹਿਬ ਅੱਗੇ ਆਪਣਾ ਸੀਸ ਝੁਕਾਉਂਦਾ ਹੈ। ਐਡੀ ਮਹਾਨ ਫਲਸਫਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਬੁਰਜ ਜਵਾਹਰ ਸਿੰਘ ਵਾਲੇ ਤੇ ਬਰਗਾੜੀ ਵਿੱਚ। ਖਾਲਸਾ ਪੰਥ ਦੀ ਸਰਕਾਰ ਸੀ, ਆਪਾਂ ਸਭ ਨੂੰ ਆਸ ਸੀ ਕਿ ਖਾਲਸੇ ਨੂੰ ਇਹਦਾ ਨਿਆਂ ਮਿਲੂਗਾ, ਇਨਸਾਫ ਹੋਊਗਾ, ਲੇਕਿਨ ਨਹੀਂ, ਇਨਸਾਫ ਨਹੀਂ ਹੋਇਆ, ਨਿਆਂ ਨਹੀਂ ਉਸ ਸਮੇਂ ਦੀ ਖਾਲਸਾ ਪੰਥ ਦੀ ਸਰਕਾਰ ਨੇ ਦਿੱਤਾ। ਚਲੋ ਹੁਣ ਤਾਂ ਪੰਥ ਦਾ ਨਾਮ ਉਹਨਾਂ ਦੇ ਨਾਲ ਜੋੜਨ ਨੂੰ ਦਿਲ ਨਹੀਂ ਕਰਦਾ। ਫੇਰ ਘਟਨਾਕ੍ਰਮ ਜਿਹੜੇ ਵਾਪਰੇ ਤੁਸੀਂ ਸਾਰੇ ਜਾਣਦੇ ਹੋ, ਇਲੈਕਸ਼ਨਾਂ ਹੋਈਆਂ, ਖਾਲਸਾ ਪੰਥ ਨੇ, ਪੰਜਾਬੀਆਂ ਨੇ ਅਕਾਲੀ ਦਲ ਨੂੰ ਨਖੇੜਤਾ। ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੋਈ, ਉੱਨੀ ਦੀ ਪਾਰਲੀਮੈਂਟ, ਬਾਈ ਦੀ ਇਲੈਕਸ਼ਨ ਹੋਈ, ਤਿੰਨ ਮੈਂਬਰ ਇਕੱਲੇ ਐਮਐਲਏ ਬਣੇ, ਉਹਨਾਂ ਚੋਂ ਇਕੱਲਾ ਮਾਲਵੇ ਤੋਂ ਬਣ ਕੇ ਆਇਆ ਸਰਦਾਰ ਮਨਪ੍ਰੀਤ ਸਿੰਘ ਇਆਲੀ। ਅਸੀਂ ਸਮੇਂ-ਸਮੇਂ ਸਿਰ ਆਪਣੀ ਲੀਡਰਸ਼ਿਪ ਨੂੰ ਕਹਿੰਦੇ ਰਹੇ ਕਿ ਆਪਾਂ ਨੂੰ ਆਪਣੇ ਥੱਲੇ ਝਾਤ ਮਾਰਨੀ ਚਾਹੀਦੀ ਹੈ ਕਿ ਇੰਨਾ ਆਪਾਂ ਕਮਜ਼ੋਰ ਕਿਉਂ ਹੋਏ, ਆਪਣੇ ਤੋਂ ਵੱਡੀਆਂ ਗਲਤੀਆਂ ਹੋਈਆਂ। ਤੇ ਦੋ ਹੀ ਤਰੀਕੇ ਨੇ, ਇੱਕ ਤਾਂ ਜਿਹੜਾ ਸਾਡੇ ਕੋਲ ਫਲਸਫਾ ਹੈ ਮੀਰੀ ਪੀਰੀ ਦਾ, ਉੱਥੇ ਜਾਈਏ, ਅਕਾਲ ਤਖਤ ਸਾਹਿਬ ਜਾ ਕੇ ਉੱਥੇ ਮਾਫੀ ਮੰਗੀਏ, ਸਜ਼ਾ ਭੁਗਤੀਏ ਤੇ ਫੇਰ ਸ਼ਾਇਦ ਸਾਨੂੰ ਸੰਗਤ ਸੁਰਖਰੂ ਕਰ ਦੂਗੀ। ਦੂਜੀ, ਆਪਾਂ ਨੂੰ ਲੀਡਰਸ਼ਿਪ ਵਿੱਚ ਤਬਦੀਲੀ ਲਿਆਉਣ ਦੀ ਲੋੜ ਹੈ। ਠੀਕ ਆ, ਬੜੇ ਸਾਲ ਰਾਜ ਕਰ ਲਿਆ ਇੱਕ ਪਰਿਵਾਰ ਨੇ, ਪੰਥ ਨੇ ਬੜਾ ਮਾਣ ਬਖਸ਼ਿਆ, ਕੋਈ ਐਸੀ ਗੱਲ ਨਹੀਂ। ਸਮਾਂ ਹੁੰਦਾ ਇਤਿਹਾਸ ਵਿੱਚ, ਕਦੀ ਕਿਸੇ ਦਾ ਸਮਾਂ, ਕਦੀ ਕਿਸੇ ਦਾ ਸਮਾਂ, ਪਰ ਜਦੋਂ ਲੋਕ ਨਹੀਂ ਚਾਹੁੰਦੇ, ਲੋਕ ਨੇ ਰਾਜੇ ਲੋਕਤੰਤਰ ਵਿੱਚ, ਜਦੋਂ ਲੋਕ ਨਾ ਚਾਹਣ ਫਿਰ ਜਿਹੜਾ ਉੱਪਰ ਹੋਵੇ, ਸ਼ਾਸਕ ਹੋਵੇ, ਉਹਨੂੰ ਲੋਕਾਂ ਦੀ ਸੁਣ ਕੇ ਪਾਸੇ ਹਟ ਜਾਣਾ ਚਾਹੀਦਾ। ਨਹੀਂ ਸਾਡੀ ਮੰਨੀ। ਆ ਝੁੰਦਾ ਕਮੇਟੀ ਦਾ ਜ਼ਿਕਰ ਹੋਇਆ, ਅਸੀਂ ਤਿੰਨੇ ਜਣੇ ਸੀਗੇ, ਝੁੰਦਾ ਸਾਹਿਬ ਉਹਦੇ ਮੁਖੀ ਸੀ, ਯਾਲੀ ਜੀ, ਮੈਂ ਤੇ ਆਪਣੇ ਚੰਦੂ ਮਾਜਰਾ ਸਾਹਿਬ ਦੇ ਬੇਟੇ ਸਰਦਾਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਹੋਰ ਵੀ ਮੈਂਬਰ ਸੀਗੇ। ਸਾਰੇ ਪੰਜਾਬ ਦਾ ਗੇੜਾ ਦਿੱਤਾ, ਤੁਹਾਡੇ ਤੋਂ ਸੁਝਾਅ ਲਏ। ਸਾਡੇ ਕੋਲ ਇੰਨੀਆਂ ਵੱਡੀਆਂ ਮੋਟੀਆਂ ਡਾਇਰੀਆਂ ਭਰੀਆਂ ਹੋਈਆਂ ਨੇ, ਕੱਲੇ ਕੱਲੇ ਦਾ ਨਾਮ ਲਿਖਿਆ, ਫੋਨ ਨੰਬਰ ਲਿਖਿਆ, ਅਹੁਦਾ ਲਿਖਿਆ ਤੇ ਪੁੱਛਿਆ ਕੀ ਚਾਹੁੰਦੇ ਹੋ। ਸਾਰੇ ਪੰਜਾਬ ਦੇ ਆਪਣੇ ਜਿਹੜੇ ਪੰਥ ਦੇ ਦਰਦੀ ਸਨ, ਅਕਾਲੀ ਦਲ ਦੇ ਵਰਕਰ ਸਨ, ਦੋ ਗੱਲਾਂ ਕਹੀਆਂ ਮੁੱਖ ਤੌਰ ਤੇ ਉਹਨਾਂ ਨੇ। ਪਹਿਲੀ ਕਹੀ, ਅਕਾਲ ਤਖਤ ਸਾਹਿਬ ਜਾਓ, ਮਾਫੀ ਮੰਗੋ, ਤਾਂ ਹੀ ਤੁਸੀਂ ਸੰਗਤ ਦੇ ਮੋਹਰੇ ਆਉਣ ਜੋਗੇ ਹੋਵੋਗੇ, ਨਹੀਂ ਤੁਹਾਨੂੰ ਸੰਗਤ ਨੇ ਪਰਵਾਹ ਨਹੀਂ ਕਰਨਾ। ਇਹ ਗੱਲ ਅਸੀਂ ਹਰ ਮੀਟਿੰਗ 'ਚ ਕਹੀ ਤੇ ਮੈਂ ਨਾਂ ਨਹੀਂ ਲੈਣਾ, ਮੀਟਿੰਗਾਂ ਚਾਹੇ ਕੋਰ ਕਮੇਟੀ ਹੋਵੇ ਜਾਂ ਹੋਰ ਪਾਰਟੀ ਦੇ ਫੋਰਮ ਹੋਣ, ਇਹ ਨਹੀਂ ਕਿ ਅਸੀਂ ਆਖਿਆ ਨਹੀਂ, ਉਹਨਾਂ ਫੋਰਮਾਂ 'ਚ ਇਹ ਲੀਡਰ ਮੰਨਦੇ ਰਹੇ, ਕਿਹਾ ਸਾਨੂੰ ਕਿ ਅਕਾਲ ਤਖਤ ਸਾਹਿਬ ਜਾਵਾਂਗੇ ਤੇ ਉੱਥੇ ਬੇਨਤੀ ਕਰਾਂਗੇ ਕਿ ਸਾਡੇ ਤੋਂ ਗਲਤੀਆਂ ਹੋਈਆਂ, ਜਾਣੇ ਅਣਜਾਣੇ 'ਚ ਨਹੀਂ, ਮੰਨ ਕੇ ਕਿ ਅਸੀਂ ਉਹ ਡੇਰਾ ਸਰਸੇ ਵਾਲਾ ਪਖੰਡੀ ਸਾਧ ਸੀ, ਉਹਨੂੰ ਮਾਫ ਕੀਤਾ। ਜਦੋਂ ਤਾਂ ਆਪਣੀ ਲੋੜ ਹੋਵੇ, ਆਪਣੀ ਗਰਜ਼ ਹੋਵੇ, ਫੇਰ ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੰਡੀਗੜ੍ਹ ਮੁੱਖ ਮੰਤਰੀ ਦੀ ਕੋਠੀ 'ਚ ਆ ਕੇ ਹੁਕਮ ਜਾਰੀ ਕਰਦਾ ਹੈ ਤੇ ਬਿਨਾਂ ਮਾਫੀ ਮੰਗਿਓ ਉਹਨੂੰ ਮਾਫੀ ਮਾਫ ਕਰ ਦਿੱਤਾ ਜਾਂਦਾ ਹੈ। ਜਦੋਂ ਦੋ ਤਰੀਕ ਨੂੰ ਸਾਰੇ ਪੰਥ ਨੇ, ਸਮੁੱਚੀ ਦੁਨੀਆ ਨੇ ਦੇਖਿਆ ਕਿ ਅਕਾਲ ਤਖਤ ਸਾਹਿਬ ਦੀ ਸ਼ਕਤੀ ਕਿੱਡੀ ਮਹਾਨ ਆ, ਦੋ ਤਰੀਕ ਦੇ ਹੁਕਮਨਾਮੇ ਜਾਰੀ ਹੋਏ। ਚਾਹੇ ਅਸੀਂ ਕਹਿੰਦੇ ਆ, ਚਲੋ ਮੇਰੀ ਨਿੱਜੀ ਸੋਚ ਹੋ ਸਕਦੀ ਹੈ, ਮੈਂ ਕਹਿੰਦਾ ਕਿ ਹੁਕਮਨਾਮੇ ਬੜੇ ਨਰਮ ਸਨ, ਅਗਰ ਸਖਤ ਹੁੰਦੇ ਤਾਂ ਸ਼ਾਇਦ ਹੋਰ ਉਹਦਾ ਆਪਣੇ ਵਧੀਆ ਜਿਹੜਾ ਮੈਸੇਜ ਜਾਣਾ ਸੀ, ਪਰ ਜਿਹੜੇ ਹੁਕਮਨਾਮੇ ਆਏ ਆਪਾਂ ਸਿਰ ਆਪਣੇ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਪ੍ਰਵਾਨ ਕਰ ਲਏ ਸਮੁੱਚੇ ਪੰਥ ਨੇ। ਪਰ ਜੇ ਗਿਆਨੀ ਗੁਰਬਚਨ ਸਿੰਘ ਤੁਹਾਡੇ ਕਹੇ ਤੇ ਸਾਧ ਨੂੰ ਮਾਫ ਕਰ ਸਕਦਾ ਹੈ, ਤੇ ਜੇ ਗਿਆਨੀ ਰਘਬੀਰ ਸਿੰਘ ਨੇ ਦੋ ਦਸੰਬਰ ਨੂੰ ਹੁਕਮਨਾਮੇ ਜਾਰੀ ਕੀਤੇ ਪੰਥ ਦੀ ਲੀਡਰਸ਼ਿਪ ਨੂੰ ਆਪਣੀਆਂ ਗੁਨਾਹਾਂ ਤੋਂ ਉਹਨਾਂ ਨੂੰ ਮਾਫੀ ਦਿਵਾਉਣ ਵਾਸਤੇ, ਉਹ ਤੁਸੀਂ ਕਹਿੰਦੇ ਹੋ ਤਾਂ ਹੁਕਮਨਾਮੇ ਲਾਗੂ ਨਹੀਂ ਹੋ ਸਕਦੇ, ਇਹ ਦੇਸ਼ ਦਾ ਕਾਨੂੰਨ ਇਹ ਮੰਨਦਾ ਨਹੀਂ, ਇਹ ਇਲੈਕਸ਼ਨ ਕਮਿਸ਼ਨ ਨਹੀਂ ਮੰਨਦਾ। ਖਾਲਸਾ ਜੀ ਸਿਆਣੇ ਹੋ, ਦੱਸੋ, ਇਤਿਹਾਸ ਪੜ੍ਹੋ, ਜਦੋਂ ਤੋਂ ਅਕਾਲ ਤਖਤ ਸਾਹਿਬ ਸਥਾਪਿਤ ਹੋਇਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਤਖਤ ਦੀ ਸਥਾਪਨਾ ਕੀਤੀ, ਹਿੰਦੂਆਂ ਦੇ ਫੈਸਲੇ ਹੋਏ, ਮੁਸਲਮਾਨਾਂ ਦੇ ਹੋਏ, ਸਿੱਖਾਂ ਦੇ ਹੋਏ, ਤੇ ਸਾਰੇ ਗੁਰਮਤੇ ਪ੍ਰਵਾਨ ਕਰਕੇ ਉਹ ਲਾਗੂ ਹੋਏ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੱਥ ਖੜੇ ਕਰ ਗਈ, ਕਹਿੰਦੀ ਸਾਡੇ ਤੋਂ ਵੀ ਨਹੀਂ ਲਾਗੂ ਕਰਵਾ ਹੋਏ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ। ਫਿਰ ਦੱਸੋ, ਇਹ ਅਕਾਲ ਤਖਤ ਸਾਹਿਬ ਇਹਨਾਂ ਦੀ ਕੋਈ ਨਿੱਜੀ ਸੰਸਥਾ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਇਹਨਾਂ ਦੀ ਨਿੱਜੀ ਅਦਾਰਾ ਇਹਨਾਂ ਦਾ? ਜਦ ਵੀ ਜਿੱਦਾਂ ਮਰਜ਼ੀ ਹੋਵੇ ਇਹਨਾਂ ਦੀ ਉਹ ਵਰਤ ਲੈਂਦੇ ਆ, ਫੈਸਲੇ ਕਰਾਉਂਦੇ ਨੇ। ਇਹਨਾਂ ਸੰਸਥਾਵਾਂ ਨੂੰ ਢਾਹ ਲਾਈ, ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕੀਤੀ। ਕੀ ਕਸੂਰ ਸੀ ਗਿਆਨੀ ਹਰਪ੍ਰੀਤ ਸਿੰਘ ਦਾ ਦੱਸੋ? ਵੀਹ ਸਾਲ ਉਹਨਾਂ ਨੇ ਸੇਵਾ ਕੀਤੀ, ਉਦੋਂ ਤਾਂ ਬਹੁਤ ਵੱਡੇ ਵਿਦਵਾਨ ਸਨ, ਬੜੇ ਇਤਿਹਾਸਕਾਰ ਸਨ, ਤੇ ਜਦੋਂ ਹੁਕਮਨਾਮੇ ਆਏ ਉਸ ਤੋਂ ਬਾਅਦ ਸਾਰੇ ਸਿੰਘ ਸਾਹਿਬਾਨਾਂ ਨਾਲ ਉਹਨਾਂ ਦਾ ਕਿਹੜਾ ਕਰਨ ਦੀ ਕੋਸ਼ਿਸ਼ ਹੋਈ, ਬਦਲਾ ਲਊ ਭਾਵਨਾ ਦਿਖਾਈ ਗਈ। ਦੱਸੋ, ਜੇ ਸਾਡੇ ਇਸ ਗੁਰਮਤਿ ਦਾ ਫਲਸਫਾ, ਅਸੀਂ ਗੁਰੂ ਸਾਹਿਬ ਤੋਂ ਡਰਦੇ ਹਾਂ, ਭੈ ਖਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਤੋਂ ਕਦੀ ਮਾੜੀ ਸੋਚ ਨਹੀਂ ਰੱਖਦੇ, ਆਪਣੇ ਮਨ ਵਿੱਚ ਕਿਤੇ ਪਾਪ ਨਾ ਕਰ ਦਈਏ, ਤੇ ਇਹਨਾਂ ਨੇ ਉਹਨਾਂ ਸਿੰਘ ਸਾਹਿਬਾਨਾਂ ਦਾ ਜੋ ਹਾਲ ਕੀਤਾ, ਜਿਵੇਂ ਬਦਲਿਆ ਉਹਨਾਂ ਤਿੰਨਾਂ ਨੂੰ, ਤੁਹਾਡੇ ਸਾਹਮਣੇ ਆ। ਕੀ ਆਪਾਂ ਇਸ ਗੱਲ ਦੀ ਇਜਾਜ਼ਤ ਦੇਵਾਂਗੇ? ਇਹ ਜਿਹੜਾ ਹਾਊਸ ਆ, ਇਹ ਹਾਊਸ ਦੀ ਮਿਆਦ ਵੀ ਲੰਘ ਗਈ ਹੈ, ਟਰਮ ਪੂਰੀ ਹੋ ਗਈ, ਤਾਂ ਵੀ ਆਪਣੀ ਮਨਮਰਜ਼ੀ ਨਾਲ ਇਹ ਫੈਸਲੇ ਕਰ ਰਹੇ ਆ। ਇਸ ਲਈ ਸੰਸਥਾਵਾਂ ਕਮਜ਼ੋਰ ਕਰਤੀਆਂ। ਅਕਾਲ ਤਖਤ ਸਾਹਿਬ ਤੇ ਜਾ ਕੇ ਅੰਤਰਿਮ ਕਮੇਟੀ ਜਾਂਦੀ ਹੈ, ਇਹਨਾਂ ਦਾ ਜਿਹੜਾ ਉਥੋਂ ਆਪਣੇ ਹਰਿਆਣੇ ਤੋਂ ਰਿਸ਼ਤੇਦਾਰ ਆ ਰਘੁਜੀਤ ਸਿੰਘ ਵਿਰਕ, ਜਿਹਦੇ ਕੋਲ ਚਾਰਜ ਸੀਗਾ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦਾ, ਜਦੋਂ ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਤੇ ਜਾ ਕੇ ਸਿੰਘ ਸਾਹਿਬ ਨੂੰ ਕਹਿੰਦੇ ਆ ਕਿ ਤੁਹਾਡਾ ਦਾਇਰਾ ਤਾਂ ਸੀਮਤ ਆ, ਤੁਸੀਂ ਇਹ ਤੋਂ ਬਾਹਰ ਜਾ ਨਹੀਂ ਸਕਦੇ। ਦੱਸੋ, ਜੇ ਅਸੀਂ ਅਕਾਲ ਤਖਤ ਦੀ ਸ਼ਕਤੀ ਨੂੰ ਕਮਜ਼ੋਰ ਕਰਨ ਤੁਰ ਪਏ ਤੇ ਫਿਰ ਕਹਿੰਦੇ ਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਤਾਂ ਅੰਮ੍ਰਿਤਸਰ ਦਾ ਡੀਸੀ ਨਹੀਂ ਸੁਣਦਾ, ਉਹ ਹੋਮ ਮਿਨਿਸਟਰ ਨੂੰ ਚਿੱਠੀ ਲਿਖਦਾ, ਅਮਿਤ ਸ਼ਾਹ ਨੂੰ, ਅਮਿਤ ਸ਼ਾਹ ਜਵਾਬ ਨਹੀਂ ਦਿੰਦਾ। ਪ੍ਰਾਈਮ ਮਿਨਿਸਟਰ ਦੇ ਪੋਰਟਲ ਤੇ ਉਹ ਦਰਖਾਸਤ ਭੇਜਦੇ ਆ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਆ ਬੰਦੀ ਸਿੰਘਾਂ ਦੇ ਮਸਲੇ 'ਚ। ਉਹ ਪ੍ਰਾਈਮ ਮਿਨਿਸਟਰ ਦਾ ਜਿਹੜਾ ਪੋਰਟਲ ਆ, ਉਹ ਉਹਦਾ ਕੋਈ ਵੀ ਜਵਾਬ ਨਹੀਂ ਭੇਜਦੇ। ਆ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ ਝੁੰਦਾ ਸਾਹਿਬ ਨੇ, ਮੇਰਾ ਖਿਆਲ ਤੀਹ ਬੱਤੀ ਲੱਖ ਫਾਰਮ ਸਾਈਨ ਕਰਾਏ, ਆਪਾਂ ਸਭ ਨੇ ਸਾਈਨ ਕੀਤੇ ਗੁਰੂ ਘਰਾਂ ਜਾ ਕੇ। ਵਿਸ਼ੇਸ਼ ਤੌਰ ਤੇ ਇੱਕ ਆਪਾਂ ਬਹੁਤ ਵੱਡੀ ਮੁਹਿੰਮ ਆਰੰਭੀ, ਤੇ ਜਿੱਦਣ ਦਿੱਲੀ ਜਾਣਾ ਸੀ, ਤੁਸੀਂ ਸੋਚੋ ਵੀ ਕਿੱਡੀ ਤਰਾਸਦੀ ਆਪਣੀ, ਜਦੋਂ ਦਿੱਲੀ ਜਾਣਾ ਸੀ, ਜਿਵੇਂ ਕੱਲ ਨੂੰ ਦਿੱਲੀ ਜਾਣਾ, ਉਹ ਫਾਰਮ ਲੈ ਕੇ, ਇਹਨਾਂ ਨੂੰ ਪਤਾ ਚਰਨਜੀਤ ਸਿੰਘ ਬਰਾੜ ਨੂੰ ਕਿ ਇੱਕ ਦਿਨ ਪਹਿਲਾਂ ਸੁਨੇਹਾ ਆ ਗਿਆ ਦਿੱਲੀ ਤੋਂ ਕਿ ਦਿੱਲੀ ਆਇਓ ਨਾ, ਦਿੱਲੀ 'ਚ ਹਾਲਾਤ ਖਰਾਬ ਹੋ ਸਕਦੇ ਆ। ਦੱਸੋ, ਦਿੱਲੀ ਸਾਡੀ ਨਹੀਂ? ਅਸੀਂ ਜਾ ਕੇ ਫਰਿਆਦ ਕਰ ਨਹੀਂ ਸਕਦੇ? ਤੁਸੀਂ ਬੰਦੀ ਸਿੰਘ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਦੇ ਜੇਲ੍ਹਾਂ 'ਚ ਨਜ਼ਰਬੰਦ ਕੀਤੇ ਆ। ਤੁਸੀਂ ਠੀਕ ਆ, ਸਰਦਾਰ ਬਲਵੰਤ ਸਿੰਘ ਰਾਜੋਆਣੇ ਦੀ ਗੱਲ ਕਰਦੇ ਹੋ, ਭਾਈ ਜਗਤਾਰ ਸਿੰਘ ਦੀ ਗੱਲ ਕਰਦੇ ਆਪਾਂ, ਲੇਕਿਨ ਜਦੋਂ ਮੌਕਾ ਸੀ ਦਿੱਲੀ ਨੇ ਮਾਰੀ ਘੁਰਕੀ ਤੇ ਇੱਥੇ ਰਹਿ ਗਏ। ਅੱਜ ਵੀ ਫਾਰਮ ਪਤਾ ਨਹੀਂ ਕਿੱਥੇ ਪਏ ਨੇ ਤੇ ਕਹਿੰਦੇ ਆ ਕਿ ਤੁਸੀਂ ਸਾਨੂੰ ਕਹਿੰਦੇ ਆ ਕਿ ਤੁਸੀਂ ਬੀਜੇਪੀ ਨਾਲ ਰਲੇ ਹੋ, ਤੁਸੀਂ ਦਿੱਲੀ ਨਾਲ ਰਲੇ ਹੋ। ਸਾਡਾ ਕੋਈ ਦੂਰ ਦਾ ਵਾਸਤਾ ਨਹੀਂ ਉਹਨਾਂ ਨਾਲ, ਉਹ ਸਰਕਾਰ ਨਾਲ। ਠੀਕ ਆ, ਜਦੋਂ ਸ਼ਕਤੀ ਆਊਗੀ, ਜਦੋਂ ਸਾਡੇ ਕੋਲ ਸਮਰੱਥਾ ਹੋਈ, ਦਿੱਲੀ ਨਾਲ ਉਦੋਂ ਗੱਲ ਕਰਨ ਜਾਵਾਂਗੇ। ਅੱਜ ਸਾਡੇ ਕੋਲ ਸਮਰੱਥਾ ਨਹੀਂ ਗੀ, ਅੱਜ ਦਿੱਲੀ ਨਾਲ ਗੱਲ ਨਹੀਂ ਕਰਨੀ ਕਰਕੇ ਸਾਡੀ ਸ਼ਕਤੀ ਖੇਰੂ ਖੇਰੂ ਹੋ ਗਈ। ਤੇ ਦੂਸਰੀ ਜਿਹੜੀ ਮੈਂ ਗੱਲ ਕਰ ਰਿਹਾ ਸੀ, ਦੂਸਰਾ ਮੇਨ ਜਿਹੜਾ ਸੁਝਾਅ ਆਇਆ ਸੀਗਾ ਚੁੰਦਾ ਕਮੇਟੀ ਦਾ ਕਿ ਲੀਡਰਸ਼ਿਪ ਬਦਲੋ। ਤੇ ਮੇਰੀ ਸੁਣੋ ਗੱਲ ਜੀ, ਲੀਡਰਸ਼ਿਪ ਹੁਣ ਬਾਬਾ ਖੜਕ ਸਿੰਘ ਦੀ ਗੱਲ ਹੋਈ ਆ, ਟੌਹੜਾ ਸਾਹਿਬ ਦਾ ਪਰਿਵਾਰ ਬੈਠਾ, ਇਹਨਾਂ ਨੇ ਤਾਂ ਕਿਹਾ ਨਹੀਂ ਕਿ ਜੇ ਟੌਹੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਸਤਾਈ ਸਾਲ, ਅਸੀਂ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨਾ। ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਪਰਿਵਾਰ ਨੇ ਨਹੀਂ ਆਖਿਆ ਕਿ ਮੈਨੂੰ ਅਕਾਲੀ ਦਲ ਦੀ ਪ੍ਰਧਾਨਗੀ ਦਿਓ। ਠੀਕ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਸੀ, ਲੰਘ ਗਿਆ। ਉਹ ਜੋ ਹੋਇਆ ਮੈਂ ਉਹਦੇ ਵਿੱਚ ਵਿਸਤਾਰ ਵਿੱਚ ਨਹੀਂ ਜਾਣਾ, ਤੁਸੀਂ ਜਾਣਦੇ ਹੋ। ਮੈਂ ਕਹੂੰਗਾ ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੇ ਚੰਗੇ ਕੰਮ ਵੀ ਕੀਤੇ ਪੰਜਾਬ ਲਈ, ਪਰ ਜਦੋਂ ਪਰਿਵਾਰਵਾਦ ਹਾਵੀ ਹੋ ਗਿਆ ਫਿਰ ਉਹਨਾਂ ਨੇ ਦਿੱਲੀ ਕੋਲ ਜਾ ਕੇ ਪੰਜਾਬ ਦਾ ਕੇਸ ਨਹੀਂ ਪੁੱਟ ਅਪ ਕੀਤਾ। ਜੇ ਚਾਹੁੰਦੇ ਤੇ ਚੰਡੀਗੜ੍ਹ ਆਪਣੀ ਐਸ ਵਾਈ ਐਲ ਜਾਂ ਹੋਰ ਪੰਜਾਬੀ ਬੋਲਦੇ ਇਲਾਕੇ, ਬੰਦੀ ਸਿੰਘ ਜਾਂ ਫੈਡਰਲ ਸਟਰਕਚਰ ਜਿਹੜੀ ਆਪਣੀ ਸਿਆਸੀ ਮੰਗ ਆ ਸ਼੍ਰੋਮਣੀ ਅਕਾਲੀ ਦਲ ਦੀ, ਬਹੁਤ ਕੁਝ ਆਪਾਂ ਨੂੰ ਮਿਲ ਸਕਦਾ ਸੀ, ਪਰ ਨਹੀਂ ਆਪਣੀ ਲੀਡਰਸ਼ਿਪ ਨੇ ਉਹ ਧਿਆਨ ਦਿੱਤਾ। ਸਿਰਫ ਜੇ ਕੀਤਾ ਤਾਂ ਕੀਤਾ ਆਪਣੇ ਪਰਿਵਾਰ ਵਾਸਤੇ, ਮਿਨਿਸਟਰੀਆਂ ਲੈ ਲਈਆਂ। ਠੀਕ ਆ, ਸਾਰਾ ਕੁਝ ਤੁਸੀਂ ਬਣਾ ਲਿਆ, ਮਿਨਿਸਟਰ ਦਿੱਲੀ ਵਿੱਚ ਵੀ ਇੱਥੇ ਵੀ ਬਣ ਗਏ, ਪਰ ਜੇ ਹੁਣ ਤੁਹਾਨੂੰ ਲੋਕ ਨਹੀਂ ਚਾਹੁੰਦੇ, ਤੁਸੀਂ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਤਾ, ਖੇਤੀ ਕਾਨੂੰਨਾਂ ਦੇ ਪਹਿਲਾਂ ਉਲਟ ਚੱਲ ਗਏ, ਫਿਰ ਤੁਸੀਂ ਯੂ ਟਰਨ ਮਾਰਿਆ। ਅੱਜ ਕਿੰਨਾ ਵੱਡਾ ਸੰਕਟ ਆ, ਕੱਲੇ ਪੰਥ ਤੇ ਨਹੀਂ ਪੰਜਾਬ ਤੇ ਸੰਕਟ ਆ। ਕਿਉਂ ਸਰਕਾਰ ਆਈ ਝਾੜੂ ਦੀ ਦੱਸੋ? ਇਹ ਸਿਰਫ ਆਈ ਆਪਣੇ ਤੋਂ ਲੋਕ ਨਾਰਾਜ਼ ਸੀਗੇ, ਆਪਣੇ ਨਾਲ ਲੋਕਾਂ ਨੇ ਗੁੱਸਾ ਕੱਢਿਆ, ਝਾੜੂ ਦੀ ਕੋਈ ਦੇਣ ਨਹੀਂ ਸੀ। ਹੁਣ ਵੀਰੋ, ਬਜ਼ੁਰਗੋ ਤੇ ਭੈਣੋ, ਆਪਣੇ ਕੋਲ ਬਹੁਤ ਸੁਨਹਿਰਾ ਮੌਕਾ, ਦੋ ਤਰੀਕ ਦੇ ਹੁਕਮਨਾਮੇ ਅਗਰ ਇਹ ਸਾਰੀ ਲੀਡਰਸ਼ਿਪ ਮੰਨ ਲੈਂਦੀ, ਅੱਜ ਨੂੰ ਇਹ ਹਾਲਾਤ ਹੋਰ ਆਉਣੇ ਸੀਗੇ, ਲੇਕਿਨ ਇਹਨਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ।
ਹੁਣ ਦੱਸੋ ਕਿਹੜਾ ਸਿੱਖ ਆ ਜਿਹੜਾ ਹੁਕਮਨਾਮੇ ਨਹੀਂ ਮੰਨਦਾ? ਇਤਿਹਾਸਕਾਰ ਲਿਖਦੇ ਨੇ, ਜਿਹੜਾ ਸਿੱਖ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦਾ, ਉਹਨੂੰ ਕਹਿੰਦੇ ਆ ਕਿ ਉਹਨੇ ਸਿੱਖੀ ਨੂੰ ਬਦਾਵਾ ਦੇ ਦਿੱਤਾ, ਉਹ ਸਿੱਖੀ ਤੋਂ ਭਗੌੜਾ ਹੋ ਗਿਆ। ਇਹ ਤਾਂ ਫੇਰ ਸਿੱਖ ਰਹੇ ਨਹੀਂ ਜਿਨ੍ਹਾਂ ਨੇ ਹੁਕਮਨਾਮਾ ਨਹੀਂ ਮੰਨਿਆ ਤੇ ਕਹਿੰਦੇ ਅਸੀਂ ਤਾਂ ਜੀ ਸਾਰੇ ਹੁਕਮਨਾਮੇ ਲਾਗੂ ਕਰਤੇ ਆ, ਸੱਤ ਮੈਂਬਰੀ ਸੀ, ਪੰਜ ਰਹਿ ਗਈ, ਅਸੀਂ ਤੁਹਾਨੂੰ ਵਿਸ਼ਵਾਸ ਨਾਲ ਕਵਾਂਗੇ। ਬਹੁਤ ਵੱਡਾ ਆਪਾਂ ਨੂੰ ਹੁੰਗਾਰਾ ਮਿਲ ਰਿਹਾ, ਬੜਾ ਜਜ਼ਬਾ ਹੈ ਪੰਜਾਬ ਦੇ ਲੋਕਾਂ 'ਚ, ਲੇਕਿਨ ਇਹਦਾ ਰਿਜ਼ਲਟ ਕੀ ਨਿਕਲਣਾ ਹੈ? ਇਹਦਾ ਰਿਜ਼ਲਟ ਇਹ ਹੈ ਸਾਧ ਸੰਗਤ ਜੀ ਕਿ ਨਵੀਂ ਲੀਡਰਸ਼ਿਪ ਆਪਾਂ ਅੱਗੇ ਲੈ ਕੇ ਆਉਣੀ ਹੈ। ਆਪਾਂ ਨੌਜਵਾਨਾਂ ਨੂੰ, ਆਪਣੀਆਂ ਬੀਬੀਆਂ ਨੂੰ, ਬੀਬੀ ਸਤਵੰਤ ਕੌਰ ਬੋਲਦੀ ਹੈ ਤੇ ਦੁਨੀਆ ਸੁਣਦੀ ਹੈ। ਇਸ ਆਪਣੀ ਭੈਣ ਦੀ ਗੱਲ ਨੂੰ ਐਦਾਂ ਦੀਆਂ ਬੀਬੀਆਂ ਮੋਹਰੇ ਆਉਣ, ਨੌਜਵਾਨ ਮੋਹਰੇ ਆਉਣ। ਅਯਾਲੀ ਸਾਹਿਬ ਬੈਠੇ ਆ, ਸਾਡਾ ਛੋਟਾ ਵੀਰ ਆ, ਠੀਕ ਆ, ਪੰਜਾਬ ਨੂੰ ਬੜੀ ਆਸਾ ਹੈ ਨਵੀਂ ਲੀਡਰਸ਼ਿਪ ਤੋਂ, ਲੇਕਿਨ ਇਹ ਜਿਹੜਾ ਭਰਤੀ ਦਾ ਸਿਲਸਿਲਾ ਚੱਲ ਰਿਹਾ, ਇਹਦਾ ਜਿਹੜਾ ਸਿੱਟਾ, ਇਹਦਾ ਨਤੀਜਾ ਕੀ? ਸਾਫ ਸੁਥਰੀ, ਨੇਕ, ਇਮਾਨਦਾਰ, ਦੂਰ ਅੰਦੇਸ਼ੀ ਲੀਡਰਸ਼ਿਪ ਲੈ ਕੇ ਆਉਣੀ ਹੈ, ਜਿਹਦਾ ਆਪਣਾ ਕੋਈ ਸਵਾਰਥ ਨਹੀਂ, ਆਪਣੀ ਕੋਈ ਲਾਲਸਾ ਨਹੀਂ। ਅੱਜ ਸਾਨੂੰ ਕਹੋ ਪਾਸੇ ਹੋ ਜਾਓ, ਅਸੀਂ ਇੱਕ ਮਿੰਟ 'ਚ ਪਾਸੇ ਹੋ ਜਾਵਾਂਗੇ, ਲੇਕਿਨ ਆਪਣੇ ਫਰਜ਼ਾਂ ਦੀ ਪੂਰਤੀ ਕਰਾਂਗੇ, ਪੰਥ ਵਾਸਤੇ ਪੂਰਾ ਸਿਰ ਡਾਵਾਂਗੇ। ਕੋਈ ਸਾਨੂੰ ਹੋਰ ਕਿਸੇ ਤਰੀਕੇ ਦਾ, ਕੋਈ ਕਿਸੇ ਤਰੀਕੇ ਦਾ ਕੋਈ ਸਾਡੇ ਮਨ 'ਚ ਲੋਭ ਲਾਲਚ ਨਹੀਂ। ਤੇ ਇਸ ਲਈ ਤੁਹਾਨੂੰ ਬੇਨਤੀ ਆ ਕਿ ਤਕੜੇ ਹੋ ਕੇ ਅੱਜ ਦਾ ਇਕੱਠ ਚਲੋ। ਰਖੜਾ ਸਾਹਿਬ ਉਹ ਸਾਰੇ ਬੈਠੇ ਨੇ ਉੱਥੇ, ਏਸੀ ਦਾ ਆਨੰਦ ਮਾਣ ਰਹੇ ਨੇ, ਕਰਕੇ ਥੋੜੀ ਬਹੁਤੀ ਗਰਮੀ ਹੋ ਗਈ, ਲੇਕਿਨ ਪਹਿਲਾ ਇਕੱਠ ਹੋਇਆ ਮਲੇਰਕੋਟਲੇ, ਬਹੁਤ ਵਧੀਆ ਸੀਗਾ। ਅਸੀਂ ਦੂਜਾ ਕੀਤਾ ਉੱਥੇ ਜਲੰਧਰ, ਉਹ ਗੁਰੂ ਘਰ ਵਿੱਚ ਸੀਗਾ, ਠੀਕ ਹੈ, ਉਹ ਵੀ ਬੜਾ ਭਰਵਾਂ ਸੀ। ਤੀਜਾ ਇਕੱਠ ਹੋਇਆ ਸੰਗਰੂਰ 'ਚ, ਮੇਰਾ ਖਿਆਲ ਐਡਾ ਇਕੱਠ ਕਦੀ ਦੇਖਿਆ ਨਹੀਂ ਹੋਣਾ। ਪੈਲੇਸ ਵਿੱਚ ਸਾਰਾ ਸੰਗਰੂਰ ਸੰਗਰੂਰ ਜ਼ਿਲ੍ਹਾ ਇਕੱਠਾ ਹੋ ਗਿਆ। ਤੀਸਰਾ ਅੱਜ ਪਟਿਆਲੇ ਹੋਇਆ, ਇਹ ਵੀ ਲਾ ਮਿਸਾਲ ਇਕੱਠ ਆ। ਤੁਸੀਂ ਰਿਕਾਰਡ ਤੋੜਤਾ। ਇਹ ਤੋਂ ਸੰਕੇਤ ਜਾਣਾ ਸਾਰੇ ਪੰਜਾਬ ਵਿੱਚ। ਹੁਣ ਮਾਝੇ ਜਾਵਾਂਗੇ, ਫਿਰ ਸਾਰੇ ਪੰਜਾਬ ਵਿੱਚ ਗੇੜਾ ਦੇਵਾਂਗੇ। ਸਿਰਫ ਇੱਕੋ ਹੀ ਸੋਚ ਆ ਮਨ 'ਚ ਕਿ ਪੰਥ ਦਾ ਇਤਿਹਾਸ ਐਡਾ ਮਹਾਨ ਆ, ਸਾਡਾ ਵਿਰਸਾ ਐਡਾ ਲਸਾਨੀ ਹੈ, ਸਾਡੇ ਬਜ਼ੁਰਗਾਂ ਨੇ ਦੇਸ਼ ਲਈ, ਸਿੱਖੀ ਲਈ, ਗੁਰੂ ਘਰਾਂ ਲਈ ਐਡੀਆਂ ਕੁਰਬਾਨੀਆਂ ਦਿੱਤੀਆਂ ਤੇ ਅੱਜ ਅਸੀਂ ਆਪਣੇ ਆਪ ਨੂੰ ਨਿਹੱਥੇ ਮਹਿਸੂਸ ਕਰ ਰਹੇ ਹਾਂ। ਇਹ ਨਹੀਂ ਹੋਣ ਦੇਣਾ, ਤਕੜੇ ਹੋ ਕੇ ਇਸ ਲਹਿਰ ਨਾਲ ਜੁੜੀਏ, ਅਕਾਲ ਤਖਤ ਸਾਹਿਬ ਦੀ ਸਰਪ੍ਰਸਤ ਸਰਪ੍ਰਸਤੀ ਹੇਠ ਆਪਾਂ ਭਰਤੀ ਕਰੀਏ ਤੇ ਨਵੀਂ ਲੀਡਰਸ਼ਿਪ ਅੱਗੇ ਲੈ ਕੇ ਆਈਏ, ਜਿਹੜੀ ਲੀਡਰਸ਼ਿਪ, ਯਾਦ ਰੱਖਿਓ, ਇੱਕ ਪਰਿਵਾਰ ਦਾ ਗਲਬਾ ਨਹੀਂ ਹੋਣਾ। ਇਹ ਪੰਜ ਪ੍ਰਧਾਨੀ ਹੈ, ਸਾਰੀ ਕਲੈਕਟਿਵ ਲੀਡਰਸ਼ਿਪ ਆ, ਸਾਰਿਆਂ ਨੇ ਸਾਂਝੇ ਤੌਰ ਤੇ ਫੈਸਲਾ ਕਰਨਾ ਹੈ। ਕੋਈ ਇੱਕ ਬੰਦੇ ਦਾ ਅਧਿਕਾਰ ਨਹੀਂ। ਕੋਈ ਇੱਕ ਪਰਿਵਾਰ ਦਾ ਇਕੱਲੇ ਦਾ ਉਹਦੇ ਵਿੱਚ ਨਹੀਂ ਚੱਲੂਗੀ, ਸਮੁੱਚੀ ਲੀਡਰਸ਼ਿਪ ਦੀ ਆਵਾਜ਼ ਸੁਣੀ ਜਾਊਗੀ। ਇਸ ਲਈ ਤੁਹਾਨੂੰ ਬੇਨਤੀ ਕਰਦੇ ਆ ਕਿ ਤਕੜੇ ਹੋ ਕੇ ਇਸ ਭਰਤੀ ਮੁਹਿੰਮ ਵਿੱਚ ਆਪਣਾ ਯੋਗਦਾਨ ਪਾਓ। ਨਵੀਂ ਲੀਡਰਸ਼ਿਪ ਆਪਾਂ ਅੱਗੇ ਲੈ ਕੇ ਆਈਏ, ਨੌਜਵਾਨਾਂ ਨੂੰ, ਆਪਣੀਆਂ ਭੈਣਾਂ ਨੂੰ ਮੌਕਾ ਦਈਏ ਤੇ ਜਿਹੜੀ ਸਿਆਣੀ ਲੀਡਰਸ਼ਿਪ ਆ, ਚੰਦੂਮਾਜਰਾ ਸਾਹਿਬ, ਰਖੜਾ ਸਾਹਿਬ, ਇਹਨਾਂ ਦੀ ਸਾਰੀ ਟੀਮ, ਪਟਿਆਲਾ ਗੜ੍ਹ ਆ ਅਕਾਲੀ ਦਲ ਦਾ, ਸਾਨੂੰ ਬਹੁਤ ਮਾਣ ਆ ਇਹਨਾਂ ਆਪਣੇ ਦੋਵੇਂ ਵੱਡੇ ਆਪਣੇ ਭਰਾਵਾਂ ਤੇ। ਇਹਨਾਂ ਦੀ ਵੀ ਆਪਾਂ ਨੂੰ ਅਗਵਾਈ ਦੀ ਲੋੜ ਆ। ਇਹਨਾਂ ਕੋਲ ਬਹੁਤ ਵੱਡਾ ਤਜਰਬਾ ਆ, ਆਪਾਂ ਇਹਨਾਂ ਦਾ ਤਜਰਬਾ ਵੀ ਆਪਣੇ ਨਾਲ ਲੈ ਕੇ ਜਾਣਾ।